देखो मैं दिल दी ਗੱਲ ਕਰਨ ਜਿਲ੍ਹ ਦੀ ਗੱਲ ਮੇਰੀ ਇਹ ਹੈ ਕਿ ਪਰਮਿੰਦਰ ਨੂੰ ਸੀਟ ਮਿਲਣੀ ਚਾਹੀਦੀ ਇਹ ਮੇਰੀ ਪਰਸਨਲ ਮੈਂ ਮਹਿਸੂਸ ਕਰਦਾ ਕਿਉਂਕਿ 3 ਸਾਹਿਬ ਪਰਮਿੰਦਰ ਜੀ ਚਲੋ ਪਾਰਟੀ ਚ ਵਾਪਸ ਹੈ ਮਗਰ ਸਾਡੀ ਬਜਾਰਤ ਵੇਲੇ 10 ਸਾਲੋਂ ਵਜ਼ੀਰ ਰਹੇ ਸੀ ਖਜ਼ਾਨਾ ਮੰਤਰੀ ਰਹੇ ਸੀ ਪੀ ਡਬਲਯੂ ਡੀ ਦੇ ਮਨਿਸਟਰ ਰਹੇ ਆ 2019 ਦੀ ਚੋਣ ਵੀ ਉਹਨਾਂ ਨੇ ਐਸ ਐਮ ਪੀ ਕੈਂਡੀਡੇਟ ਸਾਡੀ ਲੜੀ ਸੋ ਮੇਰਾ ਹੀ ਪਰਸਨਲ ਚੋਇਸ ਮੇਰਾ ਕੋਈ ਚੁੰਦਾ ਸਾਹਿਬ ਨਾਲ ਵਖਰੇਵਾ ਨਹੀਂ ਹਾਂ ਮੇਰੀ ਚੋਇਸ ਹੋ ਸਕਦੀ ਆ ਜਿਹਨੂੰ ਮੈਂ ਸਮਝਦਾ ਹਾਂ ਸੰਗਰੂਰ ਲਈ ਜੇ ਪਾਰਟੀ ਉਹਨਾਂ ਨੂੰ ਟਿਕ ਦਿੰਦੀ ਉਹੀ ਬੜਾ ਬੀਨ ਅ ਬੈਟਰ ਚੋਇਸ ਅ ਅੱਜ ਚੁੰਦਾ ਸਾਹਿਬ ਨੂੰ ਪਾਰਟੀ ਨੇ ਦਿੱਤਾ ਬਹੁਤ ਚੰਗੇ ਇਨਸਾਨ ਨੇ ਜੀ ਮੈਂ ਉਹਨਾਂ ਦਾ ਬੜਾ ਸਤਿਕਾਰ ਕਰਦਾ ਬੜ ਮੇਰੀ ਇਹ ਪਰਸਨਲ opinion ਹੈ ਮੈਂ ਜੋ opinion ਦੇਤੀ ਸ਼ਾਇਦ ਕਈਆਂ ਨੂੰ ਪਸੰਦ ਨਹੀਂ ਆਉਣੀ ਮਗਰ ਮੈਂ ਫੇਰ ਕਹਾਂ ਪਾਰਟੀ ਨੇ ਜਿਹਨੂੰ ਵੀ ਟਿਕਟ ਦਿੱਤੀ ਅਸੀਂ ਤਾਂ ਪਾਰਟੀ ਦੇ ਨਾਲ ਆ ਜੀ ਉਹਦੀ ਮਦਦ ਕਰਾਂਗੇ ਉਹਦੇ ਨਾਲ ਖਲੋਤਿਆਂ ਮਗਰ ਮੇਰੀ ਜੋ ਸੋਚਣੀ ਹੈ ਜਿੰਨੀ ਮੈਂ ਸਮਝਦਾ ਆਈ ਥਿੰਕ ਢੀਮਸਾ ਸਾਹਿਬ ਨੂੰ ਜ਼ਰੂਰ ਕਨਫਿਡੈਂਸ਼ੀਅਲ ਲੈਣਾ ਸੀ ਜਾਈਦਾ ਵੀ ਸੀ ਤੇ ਨਾਲ ਮੈਂ ਸਮਝਦਾ ਉਹਨਾਂ ਦਾ ਹੱਕ ਵੀ ਬਣਦਾ ਸੀ ਆਫਟਰ ਆਲ ਸੀਨੀਅਰ ਮੈਂਬਰ ਨੇ ਕਿੰਨੀ ਆਰੀ ਐਮ ਐਲ اے ਰਹੇ ਆ ਉਹਨਾਂ ਦਾ ਆਪ ਦਾ ਹਲਕਾ ਸੰਗਰੂਰ 'ਚ ਪੈਂਦਾ ਚੁੰਦਾ ਸਾਹਿਬ ਭਾਵੇਂ ਹੁਣ ਜ਼ਿਲ੍ਹਾ ਸੰਗਰੂਰ ਨੂੰ ਬਿਲੋਂਗ ਕਰਦੇ ਮਗਰ ਹੁਣ ਉਹਨਾਂ ਦਾ ਜਿਹੜਾ ਹਲਕਾ ਹੈ ਉਹ ਫਤੇਗੜ ਸਾਹਿਬ 'ਚ ਪੈਂਦਾ ਸੋ ਮੇਰਾ ਪਰਸਨਲ ਚੁਆਇਸ ਹੈ ਬਾਕੀ ਪਾਰਟੀ ਨੇ ਜੋ ਫੈਸਲਾ ਕਰਤਾ ਉਹਨੂੰ ਸਿਰਮੱਤੇ